ਗੁਰਦਾਸਪੁਰ ਦੇ ਪਿੰਡ ਹੇਮਰਾਜਪੁਰ ਵਿੱਚ ਜੰਗਲੀ ਜੀਵ ਸਾਂਭਰ ਨੇ ਪਾਇਆ ਭੜਥੂ। ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੇ ਅਧਿਕਾਰੀ। 2 ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਜੰਗਲੀ ਜੀਵ ਨੂੰ ਕੀਤਾ ਗਿਆ ਰੈਸਕਿਊ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਇਸ ਤਰ੍ਹਾਂ ਦੇ ਜੰਗਲੀ ਜੀਵ ਦਿਖਾਈ ਦਿੰਦੇ ਹਨ ਤਾਂ ਉਹਨਾਂ ਨੂੰ ਮਾਰਿਆ ਨਾ ਜਾਵੇ, ਤੁਰੰਤ ਜੰਗਲਾਤ ਵਿਭਾਗ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਇਹਨਾਂ ਜਾਨਵਰਾਂ ਨੂੰ ਸੁਰੱਖਿਅਤ ਜੰਗਲਾਂ ਵਿੱਚ ਪਹੁੰਚਾਇਆ ਜਾ ਸਕੇ।
ਵੇਖੋ ਜੀ, ਇਹ ਜੰਗਲੀ ਜੀਵ ਆ ਕੋਈ। ਇਹ ਜੋ ਸਾਡੇ ਪਿੰਡ ਹਮਰਾਜਪੁਰ ਵਿੱਚ, ਪਤਾ ਨਹੀਂ ਇਹ ਪਿੱਛੋਂ ਕਿੱਥੋਂ ਦੌੜਾ ਆਉਣ ਡਿਆ ਵਾ। ਤੇ ਇਹ ਸਾਡੇ ਪਿੰਡੋਂ ਸਾਡੇ ਚਾਚਾ ਜੀ ਨੇ ਕਰਨ ਹੁਣੀ, ਕੋਈ ਪਿੰਡ ਇਧਰੋਂ ਕੋਈ ਪਿਛਲੇ ਪਿੰਡਾਂ ਦੇ ਬੰਦੇ ਦੱਸਦੇ ਆ ਕਿ ਇਹਦੇ ਪਿੱਛੇ ਪਏ ਸੀ, ਉਹਨਾਂ ਨੇ ਪਿੰਡ ਚੋਂ ਕੋਈ ਰੱਸੀ ਦਾ ਪ੍ਰਬੰਧ ਕਰਕੇ ਫੜ ਲਿਆ ਸੀ ਇਹਨੂੰ। ਤੇ ਇਹਨਾਂ ਨੂੰ ਮੁੜ ਕੇ ਇਹਨੇ ਲੜ ਕੇ ਉਹਨਾਂ ਨਾਲ ਤੇ ਉਹਨਾਂ ਨੂੰ ਛਡਾਇਆ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਗੁਰਦਾਸਪੁਰੋਂ ਆ ਕੇ ਇੱਥੇ ਤੇ ਆਪਣੇ ਥਾਣੇ ਸਦਰ 'ਚ ਫੋਨ ਕਰਕੇ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ ਆਪਣੇ ਫੋਰੈਸਟ ਟੀਮ ਦਾ ਤੇ ਉਹਨਾਂ ਨੂੰ ਮੈਂ ਫੋਨ ਕਰਤਾ ਤੇ ਉਹ ਇਹਨੂੰ ਰੈਸਕਿਊ ਕਰਨ ਲਈ ਆ ਰਹੇ ਆ ਥੋੜੀ ਦੇਰ 'ਚ ਇੱਥੇ।
ਇਹਦੇ ਹੁਣ ਕਿੱਦਾਂ ਦੇ ਹਾਲਾਤ, ਕਿੱਦਾਂ ਦੇ?
ਹਾਲਾਤ ਹੁਣ ਠੀਕ ਨੇ, ਇਹਨੂੰ ਪਾਣੀ ਪੂਣੀ ਪਿਆਤਾ ਵਾ, ਪਰ ਇਹਨੂੰ ਇਹ ਆ ਕਿ ਹੁਣ ਬੰਨ੍ਹ ਕੇ ਰੱਖਿਆ ਇੱਥੇ।
ਸਕਦਾ ਨੂੰ ਕੋਈ ਚੀਜ਼ ਦੀ ਭੁੱਖ ਵੀ ਹੈ ਵਿਚਾਰੇ ਨੂੰ।
ਤੇ ਹੁਣ ਸਾਨੂੰ ਪਤਾ ਨਹੀਂ ਇਹ ਖਾਂਦਾ ਕੀ ਹੈ, ਕੀ ਨਹੀਂ ਖਾਂਦਾ। ਉਦਾਂ ਕਣਕ 'ਚ ਪਿਆ ਪਰ ਖਾਂਦਾ ਨਹੀਂ ਅਜੇ ਕੁਝ ਵੀ। ਹੁਣ ਜਦੋਂ ਟੀਮ ਆਉਂਦੀ ਹੈ ਰੈਸਕਿਊ ਟੀਮ, ਤੇ ਉਹਨੂੰ ਅਸੀਂ ਜਿਹੜਾ ਉਹਨਾਂ ਨੂੰ ਸਪੁਰਦ ਕਰ ਦੇਣਾ ਵਾ।
ਕਿਹੜੀ ਮਹਿਕਮਾ ਵਾ ਜੀ ਜਿਹੜੇ?
ਸਰ, ਅਸੀਂ ਇੱਥੇ ਪਹੁੰਚੇ ਹਾਂ ਮਹਾਰਾਜਪੁਰ ਤੇ ਬਣੇ ਮਹਾਰਾਜਪੁਰ। ਸਰਪੰਚ ਸਾਹਿਬ ਨੇ ਫੋਨ ਕੀਤਾ ਸੀ। ਇਹ ਸਾਂਬਰ ਹੈ ਜੀ ਇੱਕ। ਅਸੀਂ ਵਾਈਲਡ ਲਾਈਫ ਫੋਰੈਸਟ ਡਿਪਾਰਟਮੈਂਟ ਦੇ ਮੁਲਾਜ਼ਮ ਆ। ਇਹਨੂੰ ਹੁਣ ਲੈ ਕੇ ਚੱਲੇ ਆ ਇਹਨਾਂ ਕੋਲੋਂ ਤੇ ਜਾਵਾਂਗੇ, ਇਹਨੂੰ ਰਿਲੀਜ਼ ਕਥਲੌਰ ਜਾ ਕੇ ਕੀਤਾ ਜਾਏਗਾ।
ਕਥਲੌਰ ਜੀ?
ਹਾਂਜੀ।
ਉਹ ਸਰ, ਇਹ ਕਿੱਥੋਂ ਆਉਂਦੇ ਤੇ ਕਿੱਥੋਂ, ਇਹ ਕਿੱਦਾਂ ਆਉਂਦੇ ਜੀ?
ਇਹ ਸਰ ਇਦਾਂ ਹੀ ਭਟਕਦੇ ਰਹਿੰਦੇ ਨੇ, ਜਿੱਦਾਂ ਜੰਗਲਾਂ ਜੁੰਗਲਾਂ 'ਚ ਰਹਿੰਦੇ ਨੇ। ਜਦੋਂ ਗੱਲ ਕੀ ਧੁੰਦ ਪੈਂਦੀ ਆ, ਇਹਦੇ ਮਗਰ ਕੁੱਤੇ ਕਾਤੇ ਪੈ ਜਾਂਦੇ ਤੇ ਬਾਹਰ ਨਿਕਲ ਆਉਂਦੇ ਨੇ।
ਹੁਣ ਤੁਹਾਡੇ ਵੱਲੋਂ ਰੈਸਕਿਊ ਕੀਤਾ ਗਿਆ ਜੀ ਇਹਨੂੰ?
ਹਾਂਜੀ, ਰੈਸਕਿਊ ਕੀਤਾ ਗਿਆ ਸਰ।
ਇਹ ਨਾ ਜੀ, ਇਹ ਸਾਂਬਰ ਜਿਹੜਾ ਅਸੀਂ ਇਹਨਾਂ ਨੂੰ ਮਹਿਕਮੇ ਵਾਲਿਆਂ ਨੂੰ ਸਪੁਰਦ ਕਰ ਦੇਣ ਲੱਗੇ ਆ, ਪਰ ਅੱਗੇ ਵੀ ਵੀਡੀਓ 'ਚ ਮੈਂ ਦੱਸਿਆ ਕਿ ਇੱਥੇ ਸਾਡੇ ਪਿੰਡ ਦੇ ਨੇ ਕਰਨੈਲ ਚੰਦ, ਜਿਨ੍ਹਾਂ ਨੇ ਇਹਨੂੰ ਛਡਾਇਆ ਤੇ ਜਿਹੜੇ ਬੰਦੇ ਕੋਈ ਪਹਿਲਾਂ ਫੜਿਆ ਸੀ, ਜਿਨ੍ਹਾਂ ਨੇ ਇਹਦੀਆਂ ਲੱਤਾਂ ਬੰਨੀਆਂ ਸੀ, ਜਿਹੜਾ ਇਹਦਾ ਸ਼ਿਕਾਰ ਕਰਕੇ ਲੈ ਕੇ ਜਾਣ ਲੱਗੇ, ਉਹਨਾਂ ਚੋਂ ਇੱਕ ਕੋਈ ਸਾਹਿਲ ਆ ਪੁੱਤਰ ਬਲਵਿੰਦਰ ਸਿੰਘ ਵਾਸੀ ਦਬੂੜੀ, ਜਿਹੜਾ ਇਹਦੇ ਹੱਥੀਂ ਪਿਆ ਤੇ ਜਿਹੜੇ ਇਹਦਾ ਸ਼ਿਕਾਰ ਕਰਕੇ ਖਾਣ ਲੱਗੇ ਸੀ। ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹ ਬੇਕਸੂਰ ਨੂੰ ਜਿਹੜੇ ਨੂੰ ਹੱਥੀਂ ਪੈ ਕੇ ਉਹਨਾਂ ਨੇ ਮਾਰਿਆ ਉਹਦਾ, ਉਹਨੂੰ ਇਨਸਾਫ ਦਿੱਤਾ ਜਾਵੇ।